ਬੇਬੇ ਨੂੰ ਦੱਸ ਕੀ ਵਗ ਜੀਏ ਵੀ ਖੇਤ ਜਾਣਾ ਬੇਬੇ।
ਹਾਂ ਪੁੱਤ।
ਮੈਂ ਤਾਂ ਨਾ ਖੇਤ ਜਾ ਕੇ ਆਉਣਾ, ਕਣਕ ਦੇਖ ਕੇ ਆਉਣਾ, ਕਣਕ ਆਪਣੀ ਰਮਾਉਣ ਵਾਲੀ ਹੋਈ ਪਈ ਐ ਸੁੱਖ ਨਾਲ।
ਚੱਲ ਵਧੀਆ ਪੁੱਤ, ਰਵਾ ਦੇ ਹੁਣ ਤਾਂ ਕੋਰ ਦੱਬ ਦੇ ਪੁੱਤ।
ਬੇਬੇ ਅੱਜ ਕਿਵੇਂ ਬਾਲੀ ਠੰਡ ਜੀ ਮੰਨੀ ਬੈਠੀ ਐ, ਕੀ ਗੱਲ ਹੋ ਗਈ?
ਹੋਰ ਪੁੱਤ, ਅੱਜ ਹਵਾ ਚੱਲੀ ਜਾਂਦੀ ਆ ਤੇ ਆ ਤੈਨੂੰ ਪਤਾ ਨਹੀਂ ਕਿਉਂ ਤੇ ਮੈਨੂੰ ਤਾਂ ਪਾਲਾ ਜਿਹਾ ਲੱਗੀ ਜਾਂਦਾ ਹੈਗਾ।
ਬੇਬੇ ਤੈਨੂੰ ਬੁਖਾਰ ਬਖੂਰ ਤਾਂ ਨਹੀਂ ਹੋ ਗਿਆ ਕਿਤੇ?
ਨਾ ਭਾਈ, ਬੁਖਾਰ ਤਾਂ ਮੈਨੂੰ ਕਾਹਨੂੰ ਹੈਗਾ, ਊਂ ਬਸ ਨਾ ਅੱਜ ਠੰਡ ਜੀ ਲੱਗਦੀ ਹੈ ਤੇ ਮੈਂ ਤੜਕੇ ਸੰਦੇਹਾ ਨਾ ਲਈ।
ਬੇਬੇ ਸੱਚੀ ਗੱਲ ਦੱਸੀ, ਝੂਠ ਨਾ ਬੋਲੀ, ਹਰਪ੍ਰੀਤ ਕਿਸੇ ਤੋਂ ਕੰਮ ਤਾਂ ਨਹੀਂ ਕਰਾਉਂਦੀ ਘਰ ਦੇ?
ਨਾ ਭਾਈ, ਹਰ ਵੀ ਤੇਰੀ ਨੇ ਕੀ ਕੰਮ ਕਰਾਉਣਾ, ਉਹ ਤਾਂ ਕੱਲਗੀ ਕਰਦੀ ਰਹਿੰਦੀ ਐ। ਜੇ ਮਾਂ ਦੀ ਸਲਾਹ ਨਾਲ ਤਾਂ ਭਾਵੇਂ ਦੀ ਇੱਕ ਅੱਧਾ ਕੰਮ ਕਰ ਲਾ ਜੇ ਕਰ ਲਾ, ਤੇ ਨਹੀਂ ਮੈਨੂੰ ਤਾਂ ਕਿਤੇ ਉਹਨੇ ਵਿਚਾਰੀ ਨੇ ਕਿਤੇ ਨਹੀਂ ਆਖਿਆ।
ਬੇਬੇ ਮੇਰੀ ਗੱਲ ਸੁਣ ਲੈ, ਉਹ ਸਾਰੀ ਉਮਰ ਤੂੰ ਬਥੇਰਾ ਘੱਟਾ ਢੋਇਆ, ਪਾਲ ਪੋਸ ਕੇ ਸਾਨੂੰ ਐਡੇ ਵੱਡੇ ਕੀਤਾ ਹੈ, ਹੁਣ ਕਾਦੇ ਵਾਸਤੇ ਕੰਮ ਕਰਦੀ ਏ ਤੂੰ? ਆਪੇ ਸਾਰੇ ਕੰਮ ਕਰ ਲਿਆ ਕਰੂਗੀ ਉਹ।
ਨਾ ਪੁੱਤ, ਮੈਂ ਤਾਂ ਕੋਈ ਨਹੀਂ ਕਰਦੇ ਕੰਮ, ਮੈਂ ਤਾਂ ਪੁੱਤ ਮਸਾਂ ਸੁੱਖ ਹੋਇਆ ਮੇਰੇ ਤਾਂ ਕਰਮਾਂ 'ਚ, ਹੁਣ ਤੋਂ ਤਿੱਕਰ ਮੈਂ ਤਾਂ ਘੱਟਾ ਢੋਂਦੀ ਦੀ ਲੰਘ ਸਾਰੀ ਉਮਰ।
ਬੇਬੇ ਮੇਰੀ ਗੱਲ ਸੁਣ ਲੈ, ਜਦੋਂ ਵੀ ਤੈਨੂੰ ਕਦੇ ਨਾ ਇਹਨੇ ਕੰਮ ਨੂੰ ਕਿਹਾ, ਉਹਦੀ ਮੈਨੂੰ ਦੱਸੀ, ਮੈਂ ਆਪੇ ਸਿੱਧੀ ਕਰੂੰ ਇਹਨੂੰ। ਇਹਦਾ ਸੁਭਾਅ ਮੈਨੂੰ ਬੜਾ ਚੰਗਾ ਨਹੀਂ ਲੱਗਦਾਗਾ।
ਨਹੀਂ ਪੁੱਤ, ਤੈਨੂੰ ਹੀ ਲੱਗਦੀ ਆ ਥੋੜਾ ਜਿਹਾ, ਮੈਨੂੰ ਤਾਂ ਨਹੀਂ ਕਿਤੇ ਕੰਮ ਆਖਿਆ ਐਵੇਂ ਮੈਂ ਆਖੀ ਜਾਵਾਂ। ਮੈਨੂੰ ਤਾਂ ਵਧੀਆ ਬੈਠੀ ਨੂੰ ਰੋਟੀ ਫੜਾ ਦਿੰਦੀ ਐ ਤੇ ਤੜਕੇ ਦੇ ਕੇ ਚਾਹ ਕਰਦੀ ਐ, ਗੜਬੀ ਥਣਾਣੇ ਧਰ ਦਿੰਦੀ ਐ।
ਚੱਲ ਬੇਬੇ ਚੰਗੀ ਗੱਲ ਐ, ਕੋਈ ਬਾਲੀ ਸਰੈਤਾ ਵਾਲੀ ਗੱਲ ਕੀ ਐ ਇਹ? ਹੱਕ ਹੀ ਬਣਦਾ ਇਹਦੀ ਸੇਵਾ ਕਰਨ ਦਾ। ਜੇ ਤੇਰੀ ਨੂੰਹ ਨਹੀਂ ਤੇਰੀ ਸੇਵਾ ਕਰੂ, ਫਿਰ ਹੋਰ ਕੌਣ ਸੇਵਾ ਕਰੂ ਤੇਰੀ?
ਨਾ ਭਾਈ, ਹੱਕ ਹੀ ਬਣਦਾ ਗਾ। ਪਹਿਲਾਂ ਮੈਂ ਕਿਹੜਾ ਆਪਦੀ ਸੱਸ ਦੀ ਗਾਹਾਂ ਮੂਹਰੇ ਕਰੀ ਨੀ ਸੇਵਾ, ਮੈਂ ਵੀ ਕਰੀ ਐ ਦੇਖ।
ਹਾਂ ਬੇਬੇ ਤਾਂ ਹਨਾ ਐਂ ਚੱਲੀ ਜਾਂਦਾ, ਲੈਣੇ ਦੇਣੇ ਦੀਆਂ ਗੱਲਾਂ ਨੇ ਸਭ।
ਜੇ ਭਾਈ ਹੁਣ ਦੇਖ ਤੁਸੀਂ ਮੇਰੀ ਸੇਵਾ ਕਰਦੇ ਹੋ, ਬੈਠੀ ਦੀ ਮੈਨੂੰ ਰੋਟੀ ਟੁੱਕ ਦਿੰਦੇ ਹੋ, ਗਾਹਾਂ ਭਾਈ ਤੁਹਾਡੇ ਮੁੰਡੇ ਗਾਹਾਂ ਸੋਨੂੰ ਭਾਈ ਬੈਠਿਆਂ ਨੂੰ ਰੋਟੀ ਦੇਣਗੇ, ਉਹ ਜਿਹਾ ਭਾਈ ਦੇਖਦੇ ਨੇ ਜਵਾਕ।
ਹਾਂ ਬੇ ਬੇਬੇ ਉਹ ਤਾਂ ਗੱਲ ਠੀਕ ਹੈ, ਪਰ ਨਾ ਕਦੇ ਕਦੇ ਮੇਰੇ ਮਨ ਨੂੰ ਐਂ ਲੱਗਦਾ ਹੈ ਵੀ ਕਿਤੇ ਮੈਂ ਤਾਂ ਖੇਤ ਵਗ ਜਾਣਾ, ਵੀ ਮੇਰੀ ਮਾਂ ਤੋਂ ਕਦੇ ਹਰਪ੍ਰੀਤ ਕੰਮ ਹੀ ਨਾ ਕਰਾਈ ਜਾਂਦੀ ਹੋਵੇ।
ਨਾ ਭਾਈ, ਤੈਨੂੰ ਹੀ ਭੁਲੇਖਾ ਪੈਂਦਾ ਰਹਿੰਦਾ ਵੀ ਪਤਾ ਨਹੀਂ ਕੰਮ ਕਰਾਉਂਦੀ ਹੋਊਗੀ, ਮੈਂ ਨਹੀਂ ਕਰਦੀ ਕਰਦੀ ਕੰਮ ਆਏ ਫਿਰ ਕੋਈ, ਮੈਂ ਉਹ ਤਾਂ ਡਰਦੀ ਵੀ ਨਹੀਂ ਹਰਪ੍ਰੀਤ ਤੋਂ।
ਹਾਂ ਚੱਲ ਠੀਕ ਹੈ ਬੇਬੇ। ਉਹ ਮੈਂ ਤਾਂ ਬੇਬੇ ਤੈਨੂੰ ਸੁਭਾਅ ਕੀ ਪੁੱਛ ਲਿਆ, ਇਹੀ ਜੀ ਕੋਈ ਗੱਲ ਨਹੀਂ ਸੀ। ਹੈਂ ਮੈਂ ਤਾਂ ਨਾ ਖੇਤ ਗੇੜਾ ਮਾਰ ਕੇ ਆਉਣਾ ਆਪਣੇ।
ਚਲ ਮਾਰਿਆ ਭਾਈ, ਨਾ ਤਾਂ ਹੁਣ ਕੋਰ ਕੂਰ ਦੱਬਦੇ ਭਾਈ, ਰੇਹ ਪਾ ਦੇ, ਹੁਣ ਟਾਈਮ ਹੈ ਆ, ਫਿਰ ਬਾਹਲੀ ਠੰਡ ਪੈਣ ਲੱਗ ਜੂਗੀ।
ਹਾਂ ਬੇਬੇ ਤੂੰ ਕਿਉਂ ਫਿਕਰ ਕਰੀ ਜਾਨੀ ਐ? ਖੇਤੀ ਦੇ ਫਿਕਰ ਕਰਨ ਨੂੰ ਤਾਂ ਮੈਂ ਹੈਗਾ, ਕੋਈ ਗੱਲ ਨਹੀਂ, ਮੈਂ ਆਪੇ ਕਣਕ ਰਮਾ ਲੂੰਗਾ।
ਵੀ ਕੋਈ ਨਾ ਭਾਈ, ਸਿਆਣੇ ਬੰਦੇ ਨੂੰ ਤਾਂ ਹੁੰਦੀ ਐ ਚਿੰਤਾ। ਲੈ ਲੈ ਪੁੱਛਦਾ ਲੈ ਮੁੰਡਾ, ਕਹਿੰਦਾ ਕੰਮ ਤਾਂ ਨਹੀਂ ਕਰਾਉਂਦੀ। ਹੁਣ ਕੀ ਦੱਸਾਂ ਮੁੰਡੇ ਕੋਲੇ ਵੀ ਕੰਮ ਦੀ ਥਕਾਈ ਨੇ ਤੇ ਆ ਪਾਲਾ ਲੱਗਦਾ ਹੈਗਾ। ਜੇ ਕੰਮ ਕਰਦੀਆਂ ਸਾਰਾ ਦਿਨ ਗੋਹਾ ਸਿੱਟਦੀਆਂ, ਕੰਮ ਕਰਦੀਆਂ, ਭਾਂਡੇ ਮਾਂਜਦੀਆਂ, ਤਾਂ ਹੀ ਤਾਂ ਥੱਕੀ ਨੂੰ ਹੁਣ ਪਾਲਾ ਲੱਗਦਾ ਆ। ਹੁਣ ਫੇਰ ਦੁਬਾਰੇ ਕੰਮਾਂ ਦਾ ਟਾਈਮ ਹੋ ਰਿਹਾ ਹੈਗਾ। ਹੁਣ ਇਹ ਤਾਂ ਲੈ ਪੁੱਛਦਾ ਸੀ ਕਿ ਕੰਮ ਤਾਂ ਨਹੀਂ ਕਰਾਉਂਦੀ, ਜੇ ਹੁਣ ਦੱਸਦੀ ਆ ਐਵੇਂ ਇਹ ਝਿੜਕੂਗਾ ਉਹਨੂੰ ਹਰਪ੍ਰੀਤ ਨੂੰ, ਫਿਰ ਉਹਦਾ ਸੁਭਾਅ ਵੀ ਹੈ ਹੀ ਨਹੀਂਗਾ ਕੁਛ।
ਲੈ ਮੁੰਡਾ ਤਾਂ ਗਿਆ ਬੁੜੀ ਦਾ ਬਾਗ, ਕੰਮ ਹੋ ਗਿਆ ਫਰੀ ਜਮਾ। ਹੁਣ ਤਾਂ ਉਹ ਦੋ ਤਿੰਨ ਘੰਟੇ ਨਹੀਂ ਮੁੜ ਕੇ ਆਉਂਦਾ। ਬੈਠੀ ਤਾਂ ਦੇਖ ਕਿਵੇਂ ਐ ਝੁੰਗੜ ਮਾਈਆ ਮਾਰੀ ਨਾ ਬੇਬੇ, ਇੰਨੀ ਠੰਡ ਹੋ ਗਈ ਜਿਹੜੀ ਐ ਲੋਈ ਲਈ ਬੈਠੀ ਐ, ਬਲਾ ਨਾਟਕ ਜੇ ਕਰਦੀਆਂ ਪੁੱਤ ਦੇ ਹੁੰਦੇ ਠੰਡ ਦੇ ਦਿਖਾਵੇ ਕਰਦੀਆਂ।
ਹੋਰ ਪੁੱਤ ਪਾਲਾ ਲੱਗਦਾ, ਹੁਣ ਸਾਰਾ ਦਿਨ ਥੱਕ ਜਾਂਦੀ ਆ ਕੰਮ ਕਰਦੀ। ਦੇਖ ਤੜਕੇ ਤਾਂ ਤੂੰ ਮੈਨੂੰ ਆਦੀ ਵਿਹੜਾ ਧੋ ਦੇ, ਤੜਕੇ ਤਾਂ ਮੈਂ ਸਾਰਾ ਵਿਹੜਾ ਧੋਤਾ, ਠੰਡੇ ਪਾਣੀ ਨਾਲ ਇਹੋ ਜਿਹਾ ਪਾਲਾ ਚੜਾਇਆ, ਮੁੜ ਕੇ ਤਾਂ ਪੁੱਤ ਪਾਲੇ ਨਹੀਂ ਉਤਰਿਆ।
ਤੇਰਾ ਤਾਂ ਪਾਲਾ ਬੇਬੇ ਉੱਤਰਦੀ ਨਹੀਂ, ਚੁੱਪ ਕਰਕੇ ਲੋਈ ਜੀ ਤਾਂ ਦੇ ਲਾ ਤੇ ਖੜੀ ਹੋ ਜਾ। ਮੈਂ ਤੈਨੂੰ ਦੱਸਾਂ, ਆ ਲੈ ਲਾ ਉੱਤੇ ਚੁੰਨੀ ਲੈ ਲਾ।
ਕੀ ਗੱਲ ਕੁੜੇ, ਲਾ ਕੇ ਚੁੰਨੀ ਲੈ ਲਾ, ਹੁਣ ਕੋਲ ਤੂੰ ਲੋਈ ਲਾਤੀ ਭਾਈ।
ਹਾਂ ਮੈਂ ਤੈਨੂੰ ਦੱਸਾਂ, ਹੁਣ ਨਾ ਤੇਰਾ ਮੁੰਡਾ ਨਹੀਂ ਹੈਗਾ ਇੱਥੇ, ਤੇਰਾ ਮੁੰਡਾ ਨਹੀਂ ਆਉਂਦਾ ਦੋ ਤਿੰਨ ਘੰਟੇ। ਚੁੱਪ ਕਰਕੇ ਜਿਵੇਂ ਜਿਵੇਂ ਮੈਂ ਕਹੀ ਜਾਊਂ ਉਵੇਂ ਉਵੇਂ ਕੰਮ ਕਰੀ ਚੱਲ। ਮੈਂ ਦੇ ਕੇ ਨਹੀਂ ਆਂਦਾ ਸੂਟ ਸਿਉਣਾ, ਮੇਰੇ ਆਉਂਦੀ ਨੂੰ ਸਾਰੇ ਕੰਮ ਹੋਣੇ ਚਾਹੀਦੇ ਆ। ਪਹਿਲਾਂ ਨਾ ਕਰ ਬੱਠਲ ਚੱਕ, ਪਾਥੀਆਂ ਲਿਆ ਪਾ ਕੇ, ਪਾਥੀਆਂ ਲਿਆ ਕੇ ਹਾਰੇ ਚ ਦਾਲ ਧਰਦੀ, ਠੀਕ ਹੈ?
ਠੀਕ ਹੈ, ਸੁਣ ਗਿਆ ਭਾਈ।
ਦੂਜੇ ਨੰਬਰ ਤੇ ਮੈਂ ਸਾਨੂੰ ਹਰਾ ਪਾ ਦੀ, ਮੈਂ ਸਾਨੂੰ ਪਾਣੀ ਪਿਆ ਦੀ।
ਨਾ ਜੇ ਭਾਈ ਤੂੰ ਕਰਦੇ ਵਿੱਚੋਂ ਦੋ ਚਾਰ ਕੰਮ ਤੇ ਜਾਂ ਮੈਨੂੰ ਤਾਂ ਲੀੜੇ ਮੈਨੂੰ ਫੜਾ ਦੇ, ਮੈਂ ਸਿਆਉਣੇ ਹੌਲੀ ਹੌਲੀ ਮੈਂ ਵਗ ਜਾਊਂਗੀ ਤੁਰੀ ਤੇ ਮੈਂ ਫੜਾ ਆਉਣੀ ਆ ਲੀੜੇ ਸਿਆਉਣੇ ਰਹਿਣੇ ਭਾਈ।
ਚੁੱਪਚਾਪ ਨਾ ਬੇਬੇ ਕੰਮ ਕਰ ਲੈ ਜਿਹੜਾ ਮੈਂ ਤੈਨੂੰ ਕੰਮ ਕਿਹਾ। ਲੀੜੇ ਫੜਾਉਣ ਨੂੰ ਤਾਂ ਮੈਂ ਤੈਨੂੰ ਕਿਹਾ ਨਹੀਂ, ਲੀੜੇ ਤਾਂ ਮੈਂ ਆਪ ਦੇ ਕੇ ਆਊਂ ਆਪਦੇ ਨਾਪ ਦੇ, ਤੂੰ ਦੇ ਆਏਂਗੀ। ਨਾਪ ਤਾਂ ਮੈਂ ਦੇ ਕੇ ਆਉਣਾ ਆਪਦਾ, ਮੈਂ ਤੇਰੇ ਨਾਪ ਦੇ ਕੱਪੜੇ ਸਮਾ ਦਿਆਂ?
ਮੇਰੇ ਨਾਲ ਦੇ ਤਾਂ ਨਹੀਂ ਭਾਈ, ਤੂੰ ਆਪਦਾ ਸੂਟ ਫੜਾ ਦੇ ਮੈਨੂੰ, ਮੈਂ ਮੇਚਾ ਲੈ ਜਾਊਂਗੀ।
ਨਾ ਨਾ ਬੇਬੇ, ਸੂਟ ਤੇ ਤਾਂ ਉਹ ਕਹਿੰਦੀ ਸਹੀ ਨਹੀਂ ਆਉਂਦਾ, ਨਾਪ ਊਂ ਦੇ ਕੇ ਜਾ, ਪਹਿਲੀ ਵਾਰ ਸਮਾਉਣਾਗਾ ਮੈਂ। ਮੈਂ ਤੈਨੂੰ ਦੱਸਾਂ ਇੰਨਾ ਮਹਿੰਗਾ ਸੂਟ ਆ ਮੇਰਾ, ਮੈਂ ਖਰਾਬ ਕਰਵਾਉਣਾ ਆਪਦਾ। ਤੇ ਮੈਂ ਤੈਨੂੰ ਦੱਸਾਂ, ਮੈਂ ਇਸ ਦੀ ਧਾਰ ਕੱਢ ਲਈ, ਆਟਾ ਗੁੰਨ ਕੇ ਰੋਟੀਆਂ ਪਕਾ ਲਈ, ਮੇਰੇ ਆਉਂਦੀ ਨੂੰ ਸਾਰਾ ਕੰਮ ਨਿਬੜੇ ਚਾਹੀਦੇ, ਕੋਈ ਕੰਮ ਨਹੀਂ ਰਹਿਣਾ ਚਾਹੀਦਾ।
ਅੱਛਾ ਸੁਣਾ ਤੂੰ ਭਾਈ ਫੇਰ ਹੁਣ ਉੱਥੇ ਕੋਈ ਪੰਜ ਸੱਤ ਘੰਟੇ ਲਾ ਕੇ ਆਵੇਂਗੀ, ਇੰਨੇ ਕੰਮ ਗਿਣਾ ਗਈ, ਮੈਂ ਕੀ ਕੋਈ ਮਸ਼ੀਨ ਹੈ?
ਹਾਂ ਮੈਂ ਤੈਨੂੰ ਦੱਸਾਂ, ਮੇਰੀ ਸਹੇਲੀ ਹੈ, ਸੜਕ ਕੋਲੇ ਜਾਊਂਗੀ, ਏਡੀ ਦੂਰ ਉਹਨਾਂ ਦਾ ਘਰ ਹੈ, ਦੋ ਘੰਟੇ ਜਦੋਂ ਜਾਊਂਗੀ ਘੱਟ ਤੋਂ ਘੱਟ ਦੋ ਘੰਟੇ ਤਾਂ ਉਹਦੇ ਕੋਲੇ ਲਾ ਕੇ ਆਊਂਗੀ ਨਾ।
ਅੱਛਾ ਦੋ ਘੰਟੇ ਬਿਨਾਂ ਤਾਂ ਭਾਈ ਫੇਰ ਤੇਰਾ ਛੂਟ ਨਿਸ਼ਾਨਾ ਦਿੱਤਾ ਜਾਂਦਾ।
ਹਾਂ ਬੇਬੇ ਚੁੱਪਚਾਪ ਜਿਵੇਂ ਮੈਂ ਕਹਿੰਦੀ ਨਾ ਉਵੇਂ ਕੰਮ ਕਰ ਲੈ। ਮੈਂ ਤੈਨੂੰ ਡਰਾਮੇ ਜੇ ਨਾ ਸ਼ੁਰੂ ਕਰ, ਡਰਾਮੇ ਜਿਆਦੇ ਮੁੰਡੇ ਦੇ ਹੁੰਦੇ ਵਾਧੂ ਕਰ ਲੈਂਦੇ ਨੇ, ਤਿੰਨ ਚਾਰ ਘੰਟੇ ਨਹੀਂ ਆਉਂਦਾ ਉਹ। ਤੇ ਮੈਂ ਤੈਨੂੰ ਇੱਕੋ ਦੱਸਦੀ ਗੱਲ ਹੋਰ, ਸਾਰੇ ਕੰਮ ਕਰਕੇ ਐਵੇਂ ਜਿਕਰੀ ਲੋਈ ਚ ਬਹਿ ਜੀ, ਇੱਥੇ ਤੇਰੇ ਮੁੰਡੇ ਨੂੰ ਐ ਲੱਗੇ ਵੀ ਮੇਰੀ ਮਾਂ ਇੱਥੇ ਬੈਠੀ ਸੀ, ਇਹਨੇ ਕੋਈ ਕੰਮ ਨਹੀਂ ਕੀਤਾ।
ਅੱਛਾ ਕਿ ਨਾਲੇ ਕੰਮ ਕਰਦੀ ਨਾਲੇ ਦੁਬਾਰੇ ਇੱਥੇ ਹੀ ਬਹਿ ਗਈ, ਉਹ ਗੱਲ ਕਰਦੀ ਆ ਕਿ ਨਾਲੇ ਖਸਮ ਨੇ ਕੁੱਟੀ ਕਿ ਨਾਲੇ ਰੋ ਨਾ ਰੋਣ ਨਾ ਦਿੰਦੀ।
ਹਾਂ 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 ਬਸ ਫਿਰ ਉਹੀ ਹਿਸਾਬ ਲਾ ਲਾ ਤੂੰ। ਮੈਨੂੰ ਤਾਂ ਉਹਨੇ ਪਖਾਣੇ ਆਉਂਦੇ ਨਹੀਂ, ਤੈਨੂੰ ਪਖਾਣੇ ਪਾਉਣੇ ਆਉਂਦੇ ਆ।
ਅੱਛਾ
ਤੂੰ ਐਵੇਂ ਹੀ ਲਾ ਲਾ ਬੇਬੇ, ਕਿਵੇਂ ਮਰਜ਼ੀ ਲਾ ਲਾ, ਇੱਥੇ ਹੀ ਬਹਿ ਜੀ, ਇੱਥੇ ਹੀ ਬੈਠੀ ਹੋ, ਮੈਂ ਰੋਟੀ ਟੁੱਕ ਪਕਾ ਕੇ ਡੱਬੇ 'ਚ ਪਾ ਦੀ ਗਰਮ 'ਚ, ਤੇ ਆ ਕੇ ਮੈਂ ਰੋਟੀ ਖਾਣੀ ਹੋਵੇ
ਮੈਂ ਤਾਂ ਭਾਈ ਜਮਾ ਨਹੀਂ ਬਹਿੰਦੀ ਇੱਥੇ, ਮੈਂ ਤਾਂ ਆਪਦਾ ਕਦੋਂ ਫਿਰ ਉੱਥੇ ਹੀ ਹੋਊਂਗੀ, ਫਿਰ ਪਤਾ ਲੱਗੂ ਮੁੰਡੇ ਨੂੰ ਵੀ ਹਾਂ ਬੇਬੇ ਤੋਂ ਕੰਮ ਕਰਾਉਂਦੀ ਐ। ਮੈਂ ਤਾਂ ਭਾਈ ਤੇਰਾ ਹੁਣ ਤੇ ਕਦੇ ਰੱਖਦੀ ਆ ਪਰਦਾ, ਮੈਂ ਤਾਂ ਦੱਸਿਆ ਨਹੀਂ ਮੁੰਡਾ, ਮੈਂ ਤਾਂ ਪੁੱਛ ਕੇ ਗਿਆ ਖੇਤ ਨੂੰ ਜਾਂਦਾ, ਕਹਿੰਦਾ ਕੰਮ ਤਾਂ ਨਹੀਂ ਕਰਾਉਂਦੀ। ਜੇ ਮੈਂ ਦੱਸਤਾ ਨਾ ਹਰਪ੍ਰੀਤ, ਦੇਖ ਲੈ ਫਿਰ ਤੇਰੇ ਨਾਲ ਕੀ ਬਣੂਗੀ।
ਨਾ, ਫਿਰ ਮੈਨੂੰ ਘਰੋਂ ਕਢਵਾ ਦੇ, ਘਰ ਪੱਟ ਦੇ ਆਪਦੇ ਪੁੱਤ ਦਾ।
ਐਂ ਕਰ, ਮੈਨੂੰ ਬਾਹਰ ਕਰ ਦੇ ਘਰੋਂ, ਤੂੰ ਰਹਿ ਘਰੇ ਕਿ ਤੂੰ ਘਰ ਬੰਨਣਾ। ਜੇ ਬੇਬੇ ਫਿਰ ਤੂੰ ਆਨੇ ਮੁੰਡੇ ਤੇ ਮੈਨੂੰ ਕਟਵਾਉਣੀ ਸੀ ਤੇ ਫਿਰ ਵਿਆਹ ਕੇ ਕਾਹਤੋਂ ਲਈ ਸੀ? ਜੇ ਵਿਆਹ ਕੇ ਲਿਆਈ ਨਾ, ਉਵੇਂ ਰੱਖ। ਮੈਂ ਤੈਨੂੰ ਦੱਸਾਂ, ਚੁੱਪਚਾਪ ਜਿੰਨੇ ਕੰਮ ਕਹੇ ਸਾਰੇ ਕੰਮ ਕਰਕੇ ਇੱਥੇ ਬੈਠੀ ਚਾਹੀਦੀ ਆ ਮੈਨੂੰ। ਬਾਹਲੇ ਸਵਾਲ ਜੇ ਮੈਂ ਤੇਰੇ ਨਾਲ ਕਰਨਾ ਨਹੀਂ ਚਾਹੁੰਦੀ, ਨਾ ਮੈਨੂੰ ਜਵਾਬ ਚਾਹੀਦੇ। ਤੈਨੂੰ ਇੱਕੋ ਹੀ ਗੱਲ ਕਹਿਤੀ, ਮੈਂ ਲਾ ਕੇ ਆਊਂ ਦੋ ਘੰਟੇ, ਮੈਂ ਆਉਂਗੀ ਛੇ ਵਜੇ। ਛੇ ਵਜੇ ਦੇ ਨੂੰ ਹਰੇਕ ਕੰਮ ਨਿਬੜ ਕੇ ਇੱਥੇ ਮੰਜੇ ਤੇ ਬੈਠੀ, ਮੈਂ ਤੇਰੇ ਮੁੰਡੇ ਨੂੰ ਐ ਨਾ ਪਤਾ ਲੱਗੇ ਵੀ ਮੇਰੀ ਮਾਂ ਨੇ ਕੋਈ ਕੰਮ ਕੀਤਾ, ਤੇ ਜੇ ਪਤਾ ਲੱਗ ਗਿਆ ਤਾਂ ਜਾਣਦੀ ਆ ਫਿਰ ਚੱਕ ਕੇ ਬੈਗ ਨਾ ਇਹਦੇ ਪੇਕਿਆਂ ਨੂੰ ਤੁਰ ਜੂ। ਤੇਰੇ ਮੁੰਡੇ ਨੇ ਮਾੜਾ ਜਿਹਾ ਵੀ ਮੈਨੂੰ ਕੁਛ ਕਹਿਤਾ, ਉਹ ਤੂੰ ਆਪ ਧਿਆਨ ਰੱਖਣਾ ਹੁਣ।
ਨਾ ਵਿਆਹ ਕੇ ਭਾਈ ਮੈਂ ਤੈਨੂੰ ਆਈ ਨਹੀਂ ਲਿਆਈ ਸੀ ਵੀ ਮੈਂ ਕੰਮ ਕਰਿਆ ਕਰੂੰ ਤੇ ਤੂੰ ਬਾਹਰ ਤਾਂ ਜਾ ਕਰੇਂਗੀ ਲੀੜੇ ਲੈ ਕੇ ਕੱਛ 'ਚ, ਤੇ ਮੈਂ ਤਾਂ ਤੈਨੂੰ ਵਿਆਹ ਕੇ ਭਾਈ ਰੋਟੀ ਦੀ ਮਾਰੀ ਲਿਆਈ ਆ ਵੀ ਮੈਨੂੰ ਰੋਟੀ ਦੇਵੇਂਗੀ ਮੰਜੇ ਤੇ ਬੈਠੀ ਨੂੰ।
ਹਾਂ ਨਾ ਤੂੰ ਵੀ ਤਾਂ ਕਰਨੀ ਸੀ ਆਪਦੀ ਸੱਸ ਨਾਲ, ਜੇ ਹੁਣ ਤੇਰੇ ਨਾਲ ਹੋਣ ਲੱਗ ਗਈਆਂ ਤੈਨੂੰ ਮਿਰਚਾਂ ਲੱਗਦੀਆਂ ਹੁਣ। ਜਿੱਦੇ ਤੂੰ ਕਰਦੀ ਸੀ ਉਹਦੇ ਤਾਂ ਤੂੰ ਦੇਖਿਆ ਨਹੀਂ। ਹਾਂ
ਅੱਛਾ, ਮੈਂ ਫਿਰ ਭਾਈ ਇੰਨੀਆਂ ਤਾਂ ਨਹੀਂ ਕਰੀਆਂ, ਮਾੜਾ ਮੋਟਾ ਕਰਾਉਂਦੀ ਸੀ ਮੈਂ ਤੇਰੇ ਵਾਂਗੂ, ਆਈ ਤਾਂ ਨਹੀਂ ਵੀ ਸਾਰਾ ਕੰਮ ਛੱਡ ਕੇ ਮੈਂ ਬਾਹਰ ਵਗ ਜਾਂਦੀ ਸੀ।
ਅੱਛਾ ਚੱਲ ਬੇਬੇ, ਇੱਕ ਹੱਥ ਕਰ ਲੈ ਇੱਕ ਭਰ ਲੈ, ਜਿਵੇਂ ਕਹਿੰਦੇ ਹੁੰਦੇ ਆ, ਤਾਂ ਘੱਟ ਕਰ ਲਵਾਂ ਮੈਂ ਤੇਰੀ ਇਹਨੂੰ ਵੱਧ ਕਰਤੀਆਂ, ਇੱਕੋ ਹੀ ਗੱਲ ਹੈ ਫਿਰ, ਸੱਸ ਨੂੰਹਾਂ ਦਾ ਬਰਾਬਰੀ ਹਿਸਾਬ।
ਨਾ ਫੇਰ ਭਾਈ ਹੁਣ ਤੂੰ ਬੀੜੀ ਲਾਉਣੀ ਆ ਫੇਰ ਤੂੰ ਮੇਰੀ
ਤੇ ਬੀੜੀ ਤਾਂ ਹੋਈ ਨਾ ਬੇਬੇ, ਸਾਡੀ ਵੀ ਤਾਂ ਬੀੜੀ ਕੋਈ ਲਾਹੂਗਾ, ਸਾਨੂੰ ਵੀ ਤਾਂ ਕਦੇ ਕਰਨਾ ਪਊ। ਜੋ ਤੇਰੇ ਵਰਗੀ ਹੋ ਗਈ ਮੈਂ ਕਰ ਲੂੰ। ਹੁਣ ਮੈਂ ਤਾਂ ਮਕੋਲੀਆਂ ਤੇ ਪਹਿਲਾਂ ਤੂੰ ਸੀ।
ਲੈ ਦੇਖ ਲੈ, ਤੂੰ ਜਾ ਭਾਈ ਲੀੜੇ ਸਿਉਣੇ ਦੇਣ, ਕੋਈ ਨਾ ਮੈਂ ਤਾਂ ਕਰ ਲੂੰਗੀ ਕੰਮ, ਮੇਰਾ ਤਾਂ ਕੀ ਆ, ਚੱਲ ਮੈਂ ਤਾਂ ਹੌਲੀ ਹੌਲੀ ਕਰ ਲੂੰਗੀ, ਕੋਈ ਨਾ ਆ ਜਾਣ ਦੇ ਮੁੰਡੇ ਨੂੰ ਮੈਂ ਦੱਸੂੰਗੀ। ਆਈ ਨੀ ਇਹ ਲੋਟ ਆਉਂਦੀ ਕਿੰਨਾ ਤੇ ਕਰੇ ਦੇ ਪੈਂਦੀਆਂ ਨੀ। ਦੇਖ ਲੈ ਨਾਲ ਤਾਂ ਕਿ ਸਾਰਾ ਕੰਮ ਕਰਦੀ ਕਿ ਦੁਬਾਰੇ ਲੋਈ ਲੈ ਕੇ ਇੱਥੇ ਹੀ ਬਹਿ ਗਈ, ਪਤਾ ਵੀ ਨਾ ਲੱਗ ਜੇ ਵੀ ਕੰਮ ਕਰਦੀ ਹੈਗੀ। ਆਪ ਲੈ ਬਾਗੀ ਹੁਣ ਮੌਜਾਂ ਨਾਲ ਲੈ ਕੇ ਚੱਕ ਕੇ ਲੀੜੇ ਤੁਰ ਗਈ, ਬਸ ਕੰਮ ਤੋਂ ਡਰਦੀ ਗਈ ਐ, ਕਿਸੇ ਪਾਸੇ ਨਹੀਂ ਗਈ। ਕਿੱਡੇ ਕਿੱਡੇ ਜ਼ੁਲਮ ਕਰਦੀ ਐ, ਕੀ ਕਰਾਂ ਮੈਂ, ਸਰਦਾ ਨੀ ਇੱਕ ਰੋਟੀ ਖਾਣੀ ਐ ਲੈ ਕੇ। ਲੈ ਹੁਣ ਆਪ ਤਾਂ ਦੇਖ ਲੀੜੇ ਲੈ ਕੇ ਤੁਰ ਗਈ ਦਰਜੀਆਂ ਦੇ ਕੇ ਮੈਂ ਫੜਾ ਕੇ ਆਉਣੀ ਆ। ਕਹਿੰਦੀ ਮੂੰਗੀ ਦੀ ਦਾਲ ਧਰ ਦੇ, ਪੰਦਰਾਂ ਕੰਮ ਗਣਿਆ ਗਈ। ਦੱਸ ਐਂ ਕਿ ਤੂੰ ਉੱਥੇ ਸਾਰਾ ਦਿਨ ਤਾਂ ਨਹੀਂ ਲਾ ਕੇ ਆਉਂਦੀ ਵੀ ਸਾਰਾ ਦਿਨ ਲਾਵੇਂਗੀ, ਆਥਣੇ ਨੇਰੇ ਆਵੇਂਗੀ। ਹੁਣ ਕਹਿੰਦੀ ਮੂੰਗੀ ਦੀ ਦਾਲ ਧਰ ਦੇ, ਚੱਲ ਧਰਦੀ ਆ ਮੂੰਗੀ ਦੀ ਦਾਲ ਧਰ ਦਿੰਨੀ ਆਂਗੀ, ਫਿਰ ਧਾਰ ਕੱਢ ਕੇ ਲਿਆਉਂਗੀ। ਲੈ ਹੁਣ ਮੂੰਗੀ ਦੀ ਦਾਲ ਧਰ ਕੇ ਫਿਰ ਧਾਰ ਕੱਢ ਕੇ ਲਿਆਵਾਂ ਕੇਰਾ। ਹੁਣ ਹੁਣ ਇਹ ਚ ਪਾਣੀ ਨਹੀਂ, ਪਾਣੀ ਪਾ ਕੇ ਲਿਆਵਾਂ। ਕੀ ਕਰਾਂ ਸੱਚੀ ਮੈਂ ਤਾਂ ਬਾਹਲੀ ਔਖੀ ਐ, ਮੇਰੀ ਤਾਂ ਬਾਹਲੀ ਜੂਨ ਮਾੜੀ ਹੈਗੀ, ਸਾਰੇ ਕੰਮ ਭਾਲਦੀ ਹੈਗੀ। ਜੇ ਤਾਂ ਮੈਂ ਦੱਸਦੀ ਆਂ ਮੁੰਡੇ ਨੂੰ ਤਾਂ ਫੇਰ ਵੀ ਮਰਦੀ ਐ, ਜੇ ਮੈਂ ਨਹੀਂ ਦੱਸਦੀ ਤਾਂ ਫੇਰ ਮੈਨੂੰ ਠਿੱਠ ਬਦੀਨ ਵਾਲਾ ਕਰਦੀ ਐ। ਕੀ ਕਰਾਂ ਮੈਂ ਤਾਂ ਬਾਹਲੀ ਔਖੀ ਜਾਨ ਐ, ਕਿੱਡੇ ਕਿੱਡੀਆਂ ਜ਼ੁਲਮ ਕਰਦੀ ਐ, ਕਿੱਡੀਆਂ ਕਿੱਡੀਆਂ ਖੋਬਾਂ। ਤੂੰ ਵੀ ਕਹਿੰਦੀ ਆਪਦੀ ਸੱਸ ਤੋਂ ਕਰਾਉਂਦੀ ਸੀ, ਹੁਣ ਤਾਂ ਬੀੜੀਆਂ ਭਾਲ ਲਾਉਂਦੀ ਆ ਉਹੀ, ਮੈਨੂੰ ਪਤਾ ਹੀ ਐ। ਇਹਨੂੰ ਦੱਸਦੀਆਂ ਹੋਣਗੀਆਂ ਕੋਈ ਵੀ ਆਪਦੀ ਸੱਸ ਨਾਲ ਐਂ ਕਰਦੀ ਸੀ, ਸਾਰਾ ਪਤਾ ਹੈ ਮੈਨੂੰ, ਸਿਖਿਆ ਕੇ ਜਾਂਦੀਆਂ ਨੇ ਘਰਾਂ ਦੀਆਂ ਸਾਰੀਆਂ।
ਨੀਰਾ ਪਾਵਾਂ ਪਹਿਲਾਂ, ਫੇਰ ਧਾਰ ਚੋਊਂਗੀ। ਨੀਰਾ ਨੀ ਮੂਹਰੇ ਐ ਕਿੱਥੋਂ ਖੜੂਗੀ ਉਹ। ਲੈ ਕੇਰਾ ਹੁਣ ਆਟਾ ਗੁੰਨਣਾ, ਧਾਰ ਵੀ ਕੱਢ ਲਿਆਈ, ਨੀਰਾ ਵੀ ਪਾ ਲਿਆਈ। ਹੁਣ ਕਿਹੜਾ ਆਟਾ, ਲੈ ਆਟਾ ਮੁੱਕਿਆ ਪਿਆ। ਆਈ ਨੀ ਵੀ ਮੈਂ ਮੁੰਡੇ ਨੂੰ ਦੱਸ ਦਿਆਂ ਵੀ ਆਟਾ ਹੈ ਹੀ ਨੀਗਾ, ਵੀ ਪੀਣਾ ਕਰਦੇ ਮੁੰਡਾ ਆਟਾ ਪਿਆ ਲਿਆ ਵੇ। ਕਿਹੜਾ ਕੱਲਾ ਬਸ ਲੀੜੇ ਪਾਉਣ ਜਾਂਦੀ ਆ, ਛੂਟ ਸਿਉਣੇ ਦੇ ਆਵਾਂ ਕੇਰਾ ਸਿਰ ਬਾਹ ਲਿਆ ਨਹਾ ਲਈ, ਬਸ ਆਹ ਕੰਮ ਦਾ ਹੈਗਾ। ਹੋਰ ਆਹ ਕੰਮ ਦਾ ਤਾਂ ਹੈ ਹੀ ਨਹੀਂ ਵੀ ਆਟਾ ਹੈਗਾ ਕਿ ਨਾ ਹੈਗਾ ਢੋਲ 'ਚ। ਕਿਹੜੇ ਕੰਮ ਨੇ ਮੇਰੇ ਤੇ ਹੈਂਕੜੀਆਂ ਚਲਾਉਣ ਜਾਂਦੀ ਆ ਕੱਲੀਆਂ, ਮੇਰੇ ਤੇ ਰੋਬ ਮਾਰਦੀ ਹੈਗੀ। ਕੀ ਕਰਾਂ ਮੈਂ, ਮੈਨੂੰ ਡਰਦੀ ਨੂੰ ਸਾਰੇ ਕੰਮ ਕਰਨੇ ਪੈਂਦੇ ਨੇ। ਜੇ ਨਹੀਂ ਕਰਦੀ ਤਾਂ ਫਿਰ ਮੁੰਡੇ ਨੂੰ ਦੱਸਦੀ ਐ ਵੀ ਤੇਰੀ ਮਾਂ ਕੰਮ ਨਹੀਂ ਕਰਦੀ। ਚੱਲ ਕੁਛ ਤਾਂ ਪਿਆ ਹੈਗਾ ਬਹੁਤ ਐ ਇੰਨਾ ਕੁ ਤਾਂ। ਤੇਰਾ ਡੱਬਾ ਪਾ ਪਕਾ ਕੇ ਭਰ ਦੂੰਗੀ, ਆਪੇ ਕਦੋਂ ਮਰਜ਼ੀ ਖਾਈ ਜਾਣ। ਸਾਰੇ ਕੰਮ ਕਰਤੇ, ਥੱਕ ਗਈ ਮੈਂ ਤਾਂ, ਕੀ ਕਰਾਂ ਮੈਂ, ਮੈਂ ਤਾਂ ਜਮਾਂ ਹੰਭ ਗਈ। ਕਿਹੜੇ ਵੇਲੇ ਹੋ ਗਏ ਲੱਗੀ ਨੂੰ, ਨੀਰੇ ਪਾਏ, ਧਾਰਾਂ ਕੱਢੀਆਂ, ਹੁਣ ਨੀ ਦਾਲ ਧਰੀ ਹਾਰੇ ਚ ਮੂੰਗੀ ਦੀ, ਆਟਾ ਗੁੰਨਿਆ, ਹੁਣ ਪਕਾਇਆ ਈ, ਕਿਹੜਾ ਡੱਬਾ ਭਰਿਆ ਈ, ਆਪੇ ਕਦੋਂ ਮਰਜ਼ੀ ਖਾ ਲੈਣ। ਹੁਣ ਮੁੰਡਾ ਖੇਤੋਂ ਆਉਣ ਵਾਲਾ ਹੈਗਾ। ਹਾਏ ਹਾਏ ਥੱਕ ਗਈ, ਕਿਹੜੇ ਵੇਲੇ ਹੋ ਗਏ ਭੱਜ ਭੱਜ ਕਰੇ ਨੇ। ਨਾਲ ਤਾਂ ਫਿਰ ਹੁਣ ਉਹ ਤੋਂ ਡਰ ਲੱਗਦਾ ਸੀ, ਮੈਂ ਕਿਹਾ ਹੁਣ ਆ ਜੂਗੀ ਫੜਾ ਕੇ ਲੀੜੇ, ਫਿਰ ਆਖੂਗੀ ਕੰਮ ਨਹੀਂ ਕਰਿਆ। ਉਧਰੋਂ ਮੈਨੂੰ ਐ ਡਰ ਲੱਗੇ ਵੀ ਮੁੰਡਾ ਨਾ ਖੇਤੋਂ ਆ ਜੇ, ਮੁੰਡੇ ਤੋਂ ਡਰ ਲੱਗੇ ਵੀ ਫਿਰ ਆ ਕੇ ਨਾਲੇ ਮੈਨੂੰ ਉਹ ਗਾਲਾਂ ਦੇਊਗਾ ਵੀ ਬੇਬੇ ਮੈਂ ਤਾਂ ਤੈਨੂੰ ਆਖਿਆ ਸੀ ਡੱਕਾ ਕੰਮ ਦਾ ਨਾ ਕਰਿਆ ਕਰ। ਕੀ ਕਰਾਂ, ਉਹ ਤੋਂ ਵੀ ਡਰ ਲੱਗਦਾ, ਉਹ ਤੋਂ ਵੀ ਮੁੰਡੇ ਤੋਂ ਵੀ ਡਰ ਲੱਗਦਾ। ਮੈਂ ਤਾਂ ਦੋਨਾਂ ਫਾਸੇ ਫਸੀ ਹੋਈ ਐ, ਕੀ ਕਰਾਂ ਮੈਂ ਹੁਣ। ਪਰ ਮੈਨੂੰ ਐ ਲੱਗਦਾ ਵੀ ਮੈਨੂੰ ਦੱਸਣਾ ਪਊਗਾ, ਹੋਰ ਮੈਂ ਕੀ ਕਰੂੰ ਫਿਰ। ਐ ਤਾਂ ਮੈਥੋਂ ਇੰਨਾ ਕੰਮ ਤਾਂ ਨਹੀਂ ਮੈਥੋਂ ਬਣਦਾ, ਮੈਂ ਤਾਂ ਵਾਲੀ ਔਖੀ ਹੈਗੀ। ਆ ਜਾਣਦੇ, ਮੈਂ ਤਾਂ ਮੁੰਡੇ ਨੂੰ ਦੱਸੂ ਭਾਈ ਮੈਥੋਂ ਤਾਂ ਸਾਰਾ ਕੰਮ ਕਰਾਉਂਦੀ ਆ। ਹੁਣ ਤੱਕ ਤਾਂ ਮੈਂ ਨਹੀਂ ਦੱਸਦੀ ਸੀ, ਮੈਂ ਤਾਂ ਥੱਕ ਗਈ ਸਾਰੇ ਕੰਮ ਕਰਕੇ, ਦਮ ਦਮ ਚੜ ਗਿਆ ਸੌਂਕਾ ਮੇਰਾ ਤਾਂ।
ਬੁੜੀ ਤਾਂ ਇੱਥੇ ਹੀ ਬੈਠੀ ਐ, ਕੰਮ ਕੀਤੀ ਐ ਕਿ ਨਾ? ਜਾ ਕੇ ਲੈਣੀ ਆ ਖਬਰ, ਕਿਤੇ ਉਹਦਾ ਮੁੰਡਾ ਤਾਂ ਨਹੀਂ ਆ ਗਿਆ ਖੇਤੋਂ। ਸ਼ੁਕਰ ਹੈ ਹਜੇ ਤਾਂ ਆਇਆ ਨਹੀਂ। ਆਇਆ ਤਾਂ ਨਹੀਂ ਬੇਬੇ ਖੇਤੋਂ?
ਆਇਆ ਨਹੀਂ ਭਾਈ।
ਤੇ ਕੰਮ ਕਰਤਾ ਸਾਰਾ?
ਕਰਤਾ ਭਾਈ, ਮਸਾਂ ਕਰਿਆ ਭਾਈ, ਥੱਕ ਗਈ।
ਨਾ ਥੱਕ ਤਾਂ ਗਈ, ਐ ਬਹਿ ਕੇ ਫਿਰ ਦਿਖਾਵਾ ਕਰਦੀ ਐ ਕੋਈ, ਜਿਵੇਂ ਮੈਂ ਤੈਨੂੰ ਕਹਿ ਕੇ ਗਈ ਸੀ ਵੀ ਲੋਈ ਲਈ ਬੈਠੀ ਸੀ ਨਾ, ਉਹ ਕਰੁੱਤੇ ਲੈ ਲਾ ਲੋਈ।
ਅੱਛਾ ਹੁਣ ਭਾਈ ਇੰਨੇ ਮੈਂ ਕੰਮ ਕਰਕੇ ਆਈ ਆਂ, ਮੁੜਕਾ ਆਇਆ ਪਿਆ ਹੈਗਾ।
ਹਾਂ
ਪਤਾ ਮੈਂ ਕਿੰਨੀ ਭੱਜਾਂ ਨਾਲ ਨੱਚੀ ਨਾਲ ਕੰਮ ਕਰਕੇ ਆਈ ਆਂ ਡਰਦੀ।
ਤੇ ਫਿਰ ਕਰੇ ਹੁਣ ਕੰਮ, ਐਡੀ ਕਿੱਡੀ ਕੁ ਗੱਲ ਐ? ਕੰਮ ਸਾਰੀ ਦੁਨੀਆ ਹੀ ਕਰਦੀ ਆ ਉਹਦੇ ਘਰ ਦੇ। ਮੈਂ ਕਿਹੜਾ ਕੋਈ ਤੈਨੂੰ ਪਹਾੜ ਚੱਕਣ ਨੂੰ ਕਹਿੰਦਾ? ਆ ਚਾਰ ਰੋਟੀਆਂ ਪਕਾਈਆਂ ਤੇ ਇੱਕ ਧਾਰ ਕੱਢ ਕੇ ਲਿਆਈਆਂ ਤੇ ਇੱਕ ਨੀਰਾ ਪਾਇਆ ਮੱਝਾਂ ਨੂੰ ਤੇ ਚਾਰ ਪਾਥੀਆਂ ਲਿਆ ਕੇ ਦਾਲ ਧਰਤੀ, ਕਿੱਡਾ ਕੰਮ ਸੀ?
ਅੱਛਾ ਭਾਈ, ਐਡੇ ਕੰਮ ਹੀ ਨਹੀਂ ਇਹ ਭਾਈ।
ਹਾਂ
ਦੇਖ ਲਾ ਨਾ, ਜੇ ਭਾਈ ਤੂੰ ਕਰਨਾ ਹੋਵੇ ਤੈਨੂੰ ਇਹ ਬਾਲੇ ਵੱਡੇ ਬਣ ਜਾਣ, ਤੇ ਮੇਰੇ ਵੇਰੀ ਤੈਨੂੰ ਕੰਮ ਹੀ ਨਹੀਂ ਵੱਡੇ ਇਹ ਹੈ।
ਨਾ ਤੂੰ ਐ ਚਾਹੁੰਨੀ ਐ ਵੀ ਸਾਰੇ ਕੰਮ ਮੈਂ ਕਰਾਂ, ਤੂੰ ਘਰੇ ਰਾਣੀ ਬਣ ਕੇ ਰਹੀਂ। ਦੇਖ ਕੰਮ ਤਾਂ ਬੇਬੇ ਕਰਨੇ ਪੈਣਗੇ, ਕੰਮ ਨਹੀਂ ਰੋਟੀ ਮਿਲਦੀ ਐ, ਕੰਮ ਤੋਂ ਬਿਨਾਂ ਰੋਟੀ ਨਹੀਂ ਮਿਲਦੀ।
ਅੱਛਾ, ਰੋਟੀ ਨਾ ਬਸ ਫਿਰ ਕ- ਕੰਮ ਨਾਲ ਹੀ ਭਾਈ ਬਸ ਉਹ ਆ ਬੰਦੇ ਦੀ ਕਦਰ, ਬਿਨਾਂ ਕੰਮਾਂ ਤੋਂ ਕੋਈ ਕਦਰ ਨਹੀਂ, ਕੋਈ ਰੋਟੀ ਨਹੀਂ ਮਿਲਦੀ ਬਿਨਾਂ।
ਹਾਂ ਨਾ ਨਾ, ਬਿਨਾਂ ਕੰਮਾਂ ਤੋਂ ਕੋਈ ਕਦਰ ਨਹੀਂ ਬੰਦੇ ਦੀ। ਮੈਂ ਤੈਨੂੰ ਦੱਸਾਂ, ਮੈਂ ਤਾਂ ਮਾਲਕਾਂ ਘਰ ਦੀ, ਮੇਰੀ ਤਾਂ ਤਾਂ ਕਦਰ ਪੈਂਦੀ ਏ।
ਤੇ ਮੈਂ ਵੀ ਭਾਈ ਘਰ ਦੀ ਮਾਲਕ ਨਹੀਂ ਸੀ, ਮੈਂ ਕਿਹੜਾ ਕੋਈ ਰਖ ਬਾਹਰੋਂ ਆਈ ਸੀ ਹੂੰ।
ਹਾਂ ਮਾਲਕ ਨਹੀਂ ਸੀਗੀ ਬੇਬੇ, ਹੁਣ ਹੈ ਨਹੀਂ, ਹੁਣ ਮਾਲਕ ਮੈਂ ਆ। ਭੁੱਲ ਜਿਆ ਕਰ ਹੁਣ ਉਹ ਗੱਲ।
ਹੁਣ ਤਾਂ ਤੂੰ ਤਾਂ ਚੱਲ ਭਾਈ ਹੁਣ ਬਣ ਗਈ, ਤੇ ਬੰਨਿਆ ਤਾਂ ਭਾਈ ਮੇਰਾ ਹੀ ਐ, ਤੀਹ ਪੈਂਤੀ ਸਾਲ ਹੋ ਗਏ।
ਹਾਂ ਤੇ ਫਿਰ ਤੀਹ ਪੈਂਤੀ ਸਾਲ ਤੈਂ ਰਾਜ ਕਰ ਲਿਆ, ਹੁਣ ਤੀਹ ਪੈਂਤੀ ਸਾਲ ਮੈਂ ਕਰ ਲੂੰਗੀ, ਬਰਾਬਰੀ ਹੈ ਹਿਸਾਬ। ਉਹ ਮੈਂ ਜ਼ਿਕਰ ਲੋਈ ਲੈ ਲਾ ਉੱਤੇ, ਉਹ ਮੈਂ ਜ਼ਿਕਰ ਸ਼ੁਰੂ ਹੋ ਜਾ। ਮੈਂ ਤੈਨੂੰ ਦੱਸਾਂ, ਉਹਨੂੰ ਐ ਕਹਿ ਦੀ ਵੀ ਮੈਥੋਂ ਤਾਂ ਡੱਕਾ ਵੀ ਨਹੀਂ ਤਲਵਾਉਂਦੀ, ਮੈਂ ਤਾਂ ਮੰਜੇ ਤੇ ਹੀ ਬੈਠੀ ਰਹਿੰਦੀ ਆ। ਬਹਿ ਜਾ,
ਚੱਲ ਭਾਈ ਉਹ ਤਾਂ ਮੈਂ ਦੇਖੂੰਗੀ ਕਿਹੜਾ ਵੀ ਦੱਸਣਾ ਕਿ ਨਾ ਦੱਸਣਾ, ਉਹ ਤਾਂ ਆਪਦੇ ਮਨ 'ਚ ਸੋਚੂ ਮੈਂ ਹਜੇ।
ਦੇਖ ਲਾ, ਗੱਲ ਯਾਦ ਰੱਖੀ, ਜੇ ਦੱਸਿਆ ਨਾ ਚੱਕ ਕੇ ਬੈਗ ਉਹਦੀ ਟੱਪ ਜੂਆਂ ਦੇ ਪੇਕਿਆਂ ਨੂੰ, ਫਿਰ ਇੱਥੇ ਬੈਠੀ ਝਾਕੇਗੀ, ਘਰ ਖਰਾਬ ਹੋਊ ਤੇਰੇ ਮੁੰਡੇ ਦਾ ਹੋਊ।
ਚੱਲ ਕੋਈ ਨਾ, ਚੱਲ
ਮੈਂ ਤੈਨੂੰ ਦੱਸਾਂ,
ਚੱਲ ਕੋਈ ਨਾ ਭਾਈ, ਇਹ ਤਾਂ ਤੂੰ ਅੱਜ ਨਾ ਟੱਪੇਂਗੀ, ਸਵੇਰੇ ਟੱਪੇਂਗੀ ਟੱਪੇਂਗੀ।
ਚੁੱਪਚਾਪ ਨਾ ਮੈਂ ਵੀ ਚੁੱਪ ਕਰਕੇ ਬਹਿ ਜਾ, ਜਿੰਨੀ ਗੱਲ ਕਹਿਣੀ ਓਨੀ ਕਰੀ। ਮੈਂ ਤੈਨੂੰ ਦੱਸਾਂ, ਉਹਦੇ ਕੋਲ ਐਂ ਕਹਿਣਾ ਵੀ ਮੈਂ ਤਾਂ ਇੱਥੇ ਹੀ ਬੈਠੀ ਆ, ਠੀਕ ਹੈ?
ਚੱਲ ਕੋਈ ਨਾ, ਦੇਖੂੰਗੀ ਭਾਈ।
ਹਾਂ ਦੇਖੂਗੀ ਕੀ, ਸਿੱਧਾ ਮੰਨ ਜਾ। ਮੈਂ ਤੈਨੂੰ ਦੱਸਾਂ, ਨਹੀਂ ਦੇਖ ਲੈ ਮੈਂ ਘਰੋਂ ਕੱਢ ਦੂੰ ਬਾਂਹ ਫੜ ਕੇ, ਐਂ ਕਹਿ ਵੀ ਹਾਂ ਕਹੂੰਗੀ।
ਚੱਲ ਭਾਈ ਨਹੀਂ ਦੱਸਦੀ।
ਚੰਗਾ ਫਿਰ ਬੈਠੀ ਰਹਿ, ਮੈਂ ਖਾਨੀ ਆ ਜਾ ਕੇ ਰੋਟੀ, ਫੇਰ ਖਾ ਲਈ ਤੂੰ ਉਹਦੇ ਆਏ ਤੋਂ।
ਦੇਖ ਲਾ, ਦੱਸੀ ਨਾ ਕਹਿੰਦੀ, ਕੋਈ ਨਾ ਦੱਸੂ ਕਿਉਂ ਨਾ, ਤੂੰ ਦੇਖੀ ਸਹੀ ਹੁਣ ਤੇਰੇ ਪੈਂਦੀਆਂ ਆ ਜਾਂਦੇ, ਮੁੰਡਾ ਖੇਤ ਗਿਆ, ਸਾਰੀਆਂ ਦੱਸੂਗੀ ਤੂੰ, ਐਵੇਂ ਨੀ ਤੂੰ ਲੋਟ ਆਉਂਦੀ ਹੁਣ।
ਆਪਣੇ ਨਾਲ ਪਤਾ ਨਹੀਂ ਕਿਉਂ ਐ ਹੁੰਦੀ ਹੈਗੀ, ਆਈ ਵਾਰੀ ਆਪਣੀ ਕਣਕ ਹੀ ਸਾਰੀ ਖਰਾਬ ਹੋ ਗਈ। ਉਹ ਨਾਲੇ ਦੇਖ ਲੈ ਆਪਾਂ ਕਿੰਨੀ ਬੇਬੇ ਦੀ ਸੇਵਾ ਕਰਦੇ ਆਂ, ਲੈ ਇਹੀ ਫਿਰ ਸੇਵਾ ਦਾ ਫਲ ਮਿਲਦਾ। ਕੋਈ ਸਮਝ ਨਹੀਂ ਆਉਂਦੀ ਮੈਨੂੰ ਗੱਲ, ਸਮਝ ਤੋਂ ਬਾਹਰ ਹੀ ਹੈ। ਬੇਬੇ
ਹਾਂ ਭਾਈ।
ਤੂੰ ਇੱਥੇ ਹੀ ਬੈਠੀ ਹੈਗੀ ਉਦੋਂ ਦੀ?
ਹੋਰ ਭਾਈ ਇੱਥੇ ਹੀ ਬੈਠਣਾ, ਹੋਰ ਕੀ ਕਰਾਂ?
ਮੈਂ ਮੇਰੀ ਗੱਲ ਸੁਣ ਲੈ, ਕੋਈ ਕੰਮ ਨਹੀਂ ਕਰਨਾ, ਕੋਈ ਧੰਦਾ ਨਹੀਂ ਕਰਨਾ, ਉਹ ਆਰਾਮ ਨਾਲ ਜਾ ਕੇ ਫਿਰ ਪੈ ਤਾਂ ਜਾ। ਇੱਥੇ ਠੰਡ 'ਚ ਕਿਉਂ ਬੈਠੇ ਠੋਰ ਠੋਰ ਕਰੀ ਜਾਨੀ ਐ?
ਅੱਛਾ, ਰਾਮ ਤਾਂ ਭਾਈ ਮੈਨੂੰ ਕੰਮਾਂ 'ਚ ਹੀ ਲਿਆ ਦਿੰਦੀ ਆ ਹਰਪ੍ਰੀਤ।
ਕੰਮਾਂ 'ਚ ਹੀ ਲਿਆ ਦਿੰਦੀ ਐ?
ਹਾਂ, ਗਿੱਟਾ ਗੁੱਟਾ ਤਾਂ ਮੈਨੂੰ ਕੰਮਾਂ 'ਚ ਹਰਪ੍ਰੀਤ ਹੀ ਨਹੀਂ ਮੇਰਾ ਦੁਖਣ ਦਿੰਦੀ।
ਨਾ ਅੱਜ ਵੀ ਤੇਥੋਂ ਕੰਮ ਕਰਾਇਆ ਬਿਮਾਰ ਤੋਂ ਵੀ?
ਤੇ ਹੋਰ ਭਾਈ ਸਾਰਾ ਕਰਾਇਆ ਮੈਂ ਤਾਂ ਮੈਂ ਤਾਂ ਹੁਣ ਜਮਾ ਭਾਈ, ਮੈਂ ਤਾਂ ਸਿਰ ਉੱਤੋਂ ਦੀ ਪਾਣੀ ਲੰਘ ਗਿਆ, ਹੁਣ ਤੱਕ ਤਾਂ ਮੈਂ ਤੈਨੂੰ ਦੱਸਿਆ ਨਹੀਂ ਭਾਈ, ਮੈਂ ਤਾਂ ਤੈਨੂੰ ਹੁਣ ਸਾਰਾ ਕੁਝ ਦੱਸਦੀ ਆ। ਆਪ ਤਾਂ ਲੈ ਕੇ ਬਾਗੀ ਲੀੜੇ ਆ ਦੀ ਮੈਂ ਸਿਉਣੇ ਦੇ ਕੇ ਆਉਣੀ ਆ ਮੇਰੀ ਸਹੇਲੀ ਕੋਲੇ ਹੋ ਸੜਕ ਕੰਨੀ, ਤੇ ਸਾਰੇ ਮੈਨੂੰ ਆਦੀ ਮੂੰਗੀ ਦੀ ਦਾਲ ਧਰ ਲਾ ਤੇ ਨੀਰਾ ਪਾ ਦੇ, ਧਾਰਾਂ ਕੱਢ ਲਈ ਮੇਰੇ ਆਉਂਦੀ ਨੂੰ, ਤੇ ਆਟਾ ਗੁੰਨ ਕੇ ਰੋਟੀਆਂ ਪਕਾ ਕੇ ਡੱਬਾ ਭਰਦੀ, ਸਾਰੇ ਕੰਮ ਕਰਦੀ। ਤੇ ਇੱਥੇ ਕਹਿੰਦੀ ਦੁਬਾਰੇ ਆ ਕੇ ਕੰਮ ਕਿਦਣ ਤੇਰਾ ਮੁੰਡਾ ਆਊਗਾ ਇੱਥੇ ਹੀ ਬਹਿ ਜੀ, ਜੇ ਆਦੀ ਉੱਥੇ ਹੋਈ ਫਿਰ ਦੇਖ ਤੇ ਨਾ ਕੀ ਬਣੂ ਆਦੀ, ਤੈਨੂੰ ਬਾਂਹ ਫੜ ਕੇ ਕਹਿੰਦੀ ਬਾਹਰ ਕੱਢ ਦੂੰ।
ਬੇਬੇ ਮੇਰੀ ਗੱਲ ਸੁਣ ਲੈ, ਤੂੰ ਪਹਿਲਾਂ ਮੇਰੇ ਕੋਲੋਂ ਕਦੇ ਗੱਲ ਹੀ ਨਹੀਂ ਦੱਸੀ, ਪਹਿਲਾਂ ਵੀ ਕੰਮ ਕਰਾਉਂਦੀ ਹੈ ਕਿ ਅੱਜ ਹੀ ਕਰਾਏ ਸੀ?
ਰੋਜ਼ ਹੀ ਕਰਾਉਂਦੀ ਆ ਭਾਈ ਕੰਮ, ਫਿਰ ਮੈਨੂੰ ਡਰਾ ਦਿੰਦੀ ਆ ਕਿ ਦੱਸੀ ਨਾ, ਕਿ ਦੇਖ ਲੈ ਜੇ ਮੈਨੂੰ ਦੱਸੇਂਗੀ ਤਾਂ ਤੈਨੂੰ ਬਾਂਹ ਫੜ ਕੇ ਕੱਢ ਦੂੰ, ਤੈਨੂੰ ਰੋਟੀ ਰੂਟੀ ਨਹੀਂ ਮਿਲਦੀ ਆਦੀ।
ਬੇਬੇ, ਉਹ ਮੈਂ ਤਾਂ ਇਹੀ ਗੱਲ ਸੋਚਦਾ ਆਉਂਦਾ ਸੀ ਖੇਤੋਂ ਵੀ ਆਈ ਵਾਰ ਕੀ ਗੱਲ ਹੋ ਜਾਂਦੀ ਹੈ, ਆਪਣੀ ਫਸਲ ਕਿਉਂ ਖਰਾਬ ਹੋ ਜਾਂਦੀ ਹੈ, ਸਾਰੀ ਕਣਕ ਹੀ ਖਰਾਬ ਹੋ ਗਈ, ਸਾਰੀ ਨੂੰ ਸੁੰਡ ਪੈ ਗਿਆ। ਉਹ ਮੈਨੂੰ ਕੀ ਪਤਾ ਸੀ, ਮੈਨੂੰ ਤਾਂ ਐ ਸੀ ਲੈ ਬੇਬੇ ਦੀ ਆਪਾਂ ਸੇਵਾ ਕਰਦੇ ਆਂ। ਉਹ ਮੈਨੂੰ ਕੀ ਪਤਾ ਸੀ ਬੇਬੇ ਤੇਰੇ ਤੇ ਇੰਨਾ ਜ਼ੁਲਮ ਕਰੀ ਜਾਂਦੀ ਹੈ ਹਰਪ੍ਰੀਤ।
ਬਾਲਾ ਜ਼ੁਲਮ ਕਰਦੇ ਆ ਭਾਈ, ਕਿਹੜੀ ਸੇਵਾ? ਮੇਰੇ ਤਾਂ ਕੰਮਾਂ ਦੀ ਸੇਵਾ ਕਰਾਉਂਦੀ ਆ ਤੇ ਗਾਲਾਂ ਦੀ ਸੇਵਾ ਕਰਦੀ ਆ ਮੇਰੀ ਤਾਂ।
ਬੇਬੇ, ਜੇ ਤੂੰ ਕਦੇ ਮੈਨੂੰ ਪਹਿਲਾਂ ਹੀ ਦੱਸ ਦਿੰਦੀ, ਨਾ ਤਾਂ ਤੇਰੇ ਤੇ ਐਡੇ ਜ਼ੁਲਮ ਕਰਦੀ, ਉਹ ਨਾ ਸਾਡੀਆਂ ਫਸਲਾਂ ਖਰਾਬ ਹੁੰਦੀਆਂ। ਮੈਂ ਇਹਦੇ ਨਾਲ ਅੱਜ ਹੀ ਗੱਲ ਕਰਦਾ ਜਾ ਕੇ ਹਰਪ੍ਰੀਤ ਨਾਲ ਵੀ ਮੇਰੀ ਮਾਂ ਤੋਂ ਕੰਮ ਕਿਉਂ ਕਰਾਉਣੀ ਹੈ ਤੂੰ।
ਮੈਨੂੰ ਤਾਂ ਦੀ ਜੇ ਦੱਸੇਂਗੀ ਮੈਂ ਤਾਂ ਪੇਕੀ ਵਗ ਜੂੰਗੀ ਚੱਕ ਕੇ ਬੈਗ ਆਦੀ। ਤੂੰ ਤਾਂ ਕਹਿੰਦੀ ਆਪਦਾ ਘਰ ਪੜਦੀ ਆ ਆਪਦੇ ਪੁੱਤ ਦਾ।
ਬੇਬੇ, ਤੂੰ ਦੇਖਦੀ ਜਾਈ, ਫੜ ਕੇ ਨਾ ਮੈਂ ਇਹਦੀ ਬਾਂਹ ਘਰੋਂ ਬਾਹਰ ਕੱਢਦਾ ਇਹਨੂੰ ਹੁਣੀ, ਇਹਨੂੰ ਪਤਾ ਫੇਰ ਹੀ ਲੱਗੂਗਾ।
ਲੈ, ਹੁਣ ਮੈਂ ਦੱਸਤਾ, ਹੁਣ ਮੈਨੂੰ ਲੱਗਦਾ ਇਹ ਹਰਪ੍ਰੀਤ ਨਾਲ ਲੜੂਗਾ, ਬੜਾ ਕੰਮ ਹੋਇਆ ਫਿਰ। ਆਏ ਨਹੀਂ ਪਤਾ ਮੈਨੂੰ ਕੀ ਬੋਲੂਗੀ ਉਹ, ਮੈਨੂੰ ਤਾਂ ਡਰ ਲੱਗਦਾ। ਹੁਣ ਮੈਂ ਹੁਣ ਅੱਕੀ ਨੇ ਦੱਸਤਾ, ਮੈਂ ਕੀ ਕਰਾਂ? ਕਦੋਂ ਮੈਥੋਂ ਇੰਨਾ ਕੰਮ ਨਹੀਂ ਬਣਦਾ। ਹੁਣ ਹੋ ਗਿਆ ਲੈ, ਪਤਾ ਨਹੀਂ ਕੀ ਰਸੋਈ ਚ ਕਰੀ ਜਾਂਦੀ ਆ, ਹੁਣ ਲੜੂਗਾ ਜਾਵਾਂ ਜਾ ਕੇ ਉਹਦੇ ਨਾਲ।
ਹੁਣ ਦਿਸਦੀ ਨਹੀਂ, ਪਤਾ ਨਹੀਂ ਕਿੱਧਰ ਗਈ ਐ। ਤਿੰਨ ਚਾਰ ਥਾਪੜੇ ਮੈਥੋਂ ਖਾ ਕੇ ਹਟੂਗੀ। ਹਰਪ੍ਰੀਤ ਕਿੱਥੇ ਆ? ਬਾਹਰ ਨਿਕਲ, ਕਿੱਥੇ ਐ? ਅੱਛਾ ਅੱਛਾ, ਰਸੋਈ 'ਚ ਬੜੀ ਫਿਰਦੀ ਐ।
ਇਹ ਕਸੀ ਇਹ ਕਸੀ ਹੈ ਕਿ ਮੈਂ ਚੱਕੀ ਫਿਰਦੇ ਹੋ।
ਉਹ ਤੈਨੂੰ ਤਾਂ ਸਾਲਾ ਕੰਮ ਹੀ ਬਾਹਲੇ ਰਹਿੰਦੇ ਨੇ ਹਨਾ, ਸਾਰੇ ਘਰ ਦੇ ਕੰਮ ਤਾਂ ਤੂੰ ਹੀ ਕਰਦੀ ਰਹਿਣੀ ਐ।
ਤੇ ਹੋਰ ਹੁਣ ਪਹਿਲਾਂ ਦੇਖ ਲਾ, ਪਹਿਲਾਂ ਹਾਰੇ 'ਚ ਦਾਲ ਧਰੀ ਮੂੰਗੀ ਦੀ, ਫਿਰ ਧਾਰ ਕੱਢੀ, ਫਿਰ ਮੈਂ ਇਸ ਨੂੰ ਹਰਾ ਪਾਇਆ ਤੇ ਫਿਰ ਗੋਆ ਸਿੱਟ ਕੇ ਆਈ ਤੇ ਪਾਥੀਆਂ ਚੱਕ ਕੇ ਲਈ ਤੇ ਰੋਟੀਆਂ ਪਕਾ ਕੇ ਡੱਬੇ 'ਚ ਪਾਈਆਂ ਪਈਆਂ। ਐਂ ਕਰੋ ਤੁਸੀਂ ਬੈਠੋ, ਮੈਂ ਰੋਟੀ ਲਿਆਉਣੀ ਨਾ, ਬੇਬੇ ਨੂੰ ਬੋਲ ਮਾਰ ਦੇ। ਆ ਜਾ ਬੇਬੇ, ਰੋਟੀ ਖਾ ਲੈ।
ਹਾਂ, ਬੀਬੇ ਨੂੰ ਤਾਂ ਮੈਨੂੰ ਪਤੀ ਐ ਤੂੰ ਰੋਜ਼ ਹੀ ਪੂੜੇ ਖਵਾਉਣੀ ਐ। ਉਹ ਝੂਠੀ ਏ ਇੱਕ ਨੰਬਰ ਦੀ ਏ, ਕੀ ਗੱਲਾਂ ਕਰਦੀ ਏ ਤੂੰ? ਮੈਨੂੰ ਸਾਰੀ ਕਰਤੂਤ ਬੇਬੇ ਨੇ ਤੇਰੀ ਦੱਸਤੀ, ਸਾਰੇ ਕੰਮ ਤੂੰ ਬੇਬੇ ਤੋਂ ਕਰਾਉਣੀ ਐ। ਕਿਉਂ ਮੇਰੀ ਮਾਂ ਤੇ ਜ਼ੁਲਮ ਕਰਦੀ ਸੀ? ਚੱਲ ਆ ਜਾ, ਨਿਕਲ ਮੇਰੇ ਘਰੋਂ, ਮੇਰੇ ਘਰੋਂ ਨਿਕਲ ਜਾ।
ਐਂ ਕਿਉਂ ਕਰਦੇ ਹੋ ਤੁਸੀਂ ਮੈਨੂੰ ਘਰੋਂ ਕਿਉਂ ਕੱਢਦੇ ਹੋ?
ਉਹ ਤੈਨੂੰ ਮੈਂ ਘਰੋਂ ਨਾ ਕੱਢਾਂ, ਮੈਂ ਹੋਰ ਕੀ ਕਰਾਂ?
ਹਾਂ, ਉਹ ਬੇਬੇ ਝੂਠ ਬੋਲਦੀ ਐ, ਸਾਰਾ ਕੰਮ ਮੈਂ ਕੀਤਾ ਹੈ।
ਬੇਬੇ ਨੇ ਮੈਨੂੰ ਸਾਰੀਆਂ ਗੱਲਾਂ ਦੱਸਤੀਆਂ। ਬੇਬੇ ਝੂਠ ਬੋਲਦੀ, ਆ ਜਾ ਮੂੰਹ ਤੇ ਆ ਜਾ ਬੇਬੇ ਦੇ।
ਬੇਬੇ ਨੂੰ ਪੁੱਛ ਲੈ।
ਜੇ ਬੇਬੇ ਝੂਠ ਬੋਲਦੀ ਐ। ਬੇਬੇ ਆ ਆ ਗਈ, ਕਰ ਮੂੰਹ ਤੇ ਗੱਲ।
ਕਰਾਉਂਦੀ ਆ ਭਾਈ, ਸਾਰੇ ਕੰਮ ਕਰਾਉਂਦੀ ਆ ਮੈਥੋਂ, ਮੈਂ ਕੀ ਕਰਾਂ ਭਾਈ, ਮੈਥੋਂ ਹੁਣ ਬਣਦੇ ਨਹੀਂ, ਮੈਂ ਅੱਕੀ ਨੇ ਦੱਸਤਾ।
ਉਹ ਬਹਿ ਜਾ ਬਹਿ ਜਾ, ਕਿਉਂ ਜ਼ੁਲਮ ਕਰਦੀ ਐ ਮੇਰੀ ਮਾਂ ਤੇ, ਕਿਉਂ ਜ਼ੁਲਮ ਕਰਦੀ ਐ ਕਮਲੀਏ? ਆਪਣੀ ਫਸਲ ਤਾਂ ਆਏ ਸਾਲ ਖਰਾਬ ਹੋ ਜਾਂਦੀ ਐ, ਕਣਕ ਨੂੰ ਫੇਰ ਹੁਣ ਸੁੰਡ ਪੈ ਰਿਹਾ, ਸਾਰੀ ਕਣਕ ਮੱਚੀ ਜਾਂਦੀ ਐ। ਤੇ ਤਾਏ ਕੇ ਉਹ ਆਪਦੇ ਮਾਂ ਪਿਓ ਦੀ ਕਿੰਨੀ ਸੇਵਾ ਕਰਦੇ ਐ, ਕਦੇ ਫਸਲ ਖਰਾਬ ਨਹੀਂ ਹੋਈ ਉਹਨਾਂ ਦੀ।
ਉਹ ਮੈਂ ਸੋਚੀ ਜਾਣਾ ਵੀ ਆਪਾਂ ਬੇਬੇ ਦੀ ਕਿੰਨੀ ਸੇਵਾ ਕਰਦੇ ਆ, ਆਪਾਂ ਨੂੰ ਕਿਉਂ ਘਾਟਾ ਪਈ ਜਾਂਦਾ ਹੈ? ਉਹ ਮੈਨੂੰ ਕੀ ਪਤਾ ਹੈ ਵੀ ਮੇਰੀ ਮਾਂ ਤੂੰ ਐਡਾ ਜ਼ੁਲਮ ਕਰੀ ਜਾਨੀ ਹੈ।
ਨਾ ਤਾਈ ਤਾਂ ਕਹਿੰਦੀ ਵੀ ਮੇਰੀਆਂ ਨੂੰਹਾਂ ਤਾਂ ਮੇਰੇ ਨਾਲ ਬਾਹਲੀ ਬੁਰੀ ਕਰਦੀਆਂ ਹੈਗੀਆਂ। ਉਹ ਤਾਂ ਕਹਿੰਦੀ ਵੀ ਤੇਰੀ ਬੇਬੇ ਨੇ ਬਥੇਰੀਆਂ ਪਹਿਲਾਂ ਮੈਂ ਬੇਬੇ ਨਾਲ ਕੀਤੀਆਂ, ਆਪਣੀ ਨਾਲ ਬਾਹਲੇ ਜ਼ੁਲਮ ਕਰਦੀ ਸੀ ਉਹ ਤੇ। ਕਹਿੰਦੀ ਜਿੰਨੇ ਇਹਨੇ ਆਪਦੀ ਸੱਸ ਨਾਲ ਕੀਤੇ ਨਾ, ਉਹਨੇ ਤੂੰ ਇਹ ਤੇ ਕਰ ਹੁਣ। ਮੈਨੂੰ ਤਾਂ ਤਾਈ ਨੇ ਕਿਹਾ ਸੀ।
ਉਹ ਕਮਲੀਏ, ਲੋਕਾਂ ਦੀਆਂ ਗੱਲਾਂ ਨਹੀਂ ਸੁਣੀਦੀਆਂ ਹੁੰਦੀਆਂ। ਕਿਉਂ ਆਪਦਾ ਘਰ ਪੱਟੀ ਜਾਨੀ ਐ? ਜਿੰਨੀ ਤੂੰ ਦੁਰਦਸ਼ਾ ਬੇਬੇ ਦੀ ਕਰੀ ਜਾਨੀ ਐ ਨਾ, ਉਨੀ ਦੁਰਦਸ਼ਾ ਆਪਣੀ ਹੋਈ ਜਾਂਦੀ ਐ। ਆਪਣੀ ਤਾਂ ਸਾਰੀ ਫਸਲ ਖਰਾਬ ਹੋਈ ਜਾਂਦੀ ਐ ਐ ਸਾਰਾ।
ਤੇ ਫਿਰ ਤੂੰ ਪਹਿਲਾਂ ਕਿਉਂ ਨਹੀਂ ਦੱਸਿਆ ਇਹ ਗੱਲ ਮੈਨੂੰ? ਮੇਰੇ ਕੋਲ ਕਦੇ ਗੱਲ ਹੀ ਨਹੀਂ ਕਰੀ ਤੈਂ।
ਉਹ ਮੈਨੂੰ ਕਦੇ ਬੇਬੇ ਨੇ ਇਹ ਗੱਲ ਹੀ ਨਹੀਂ ਦੱਸੀ ਵੀ ਮੈਥੋਂ ਕੰਮ ਕਰਾਉਂਦੀ ਐ। ਬੇਬੇ ਤਾਂ ਐਂ ਕਹਿੰਦੀ ਰਹੀ ਐ, ਮੈਂ ਤਾਂ ਭਾਈ ਵਿਹਲੀ ਰਹਿੰਦੀ, ਮੈਥੋਂ ਕੋਈ ਕੰਮ ਨਹੀਂ ਕਰਾਉਂਦੀ।
ਉਹ ਗਲਤੀ ਦੇਖ ਮੇਰੀ ਆ, ਮੈਂ ਬੇਬੇ ਤੇ ਜ਼ੁਲਮ ਕਰਦੀ ਰਹੀ ਆ, ਪਰ ਮੈਂ ਬੇਬੇ ਨੂੰ ਐ ਕਹਿੰਦੀ ਸੀ ਵੀ ਬੇਬੇ ਤੂੰ ਉਹਦੇ ਕੋਲੇ ਦੱਸੀ ਨਾ।
ਗਲਤੀ ਗੁਲਤੀ ਕੋਈ ਨਹੀਂ। ਚੱਲ ਬਾਹਰ ਨਿਕਲ, ਤੈਨੂੰ ਮੈਂ ਬਾਹਰ ਕੱਢਾਂ ਘਰੋਂ।
ਬੇਬੇ ਬੇਬੇ ਅੱਜ ਤੋਂ ਬਾਅਦ ਮੈਂ ਤੈਨੂੰ ਮਾਂ ਬਣਾ ਕੇ ਰੱਖੂੰਗੀ। ਬੇਬੇ ਇੱਕ ਵਾਰੀ ਮਾਫ ਕਰ ਦੇ, ਗਲਤੀ ਹੋ ਗਈ ਬੇਬੇ ਮੈਥੋਂ, ਮੁੜ ਕੇ ਨਹੀਂ ਕੋਈ ਕੰਮ ਕਰਾਉਂਦੀ ਮੈਂ ਤੇਥੋਂ, ਮੁੜ ਕੇ ਨਹੀਂ ਮੈਂ ਗਲਤੀ ਕਰਦੀ।
ਚਲ ਕੋਈ ਨਾ ਪੁੱਤ, ਹੁਣ ਫੇਰ ਨਾ ਆਖ ਪੁੱਤ, ਚੱਲ ਕੋਈ ਨਾ, ਹੁਣ ਕਦੇ ਗਲਤੀ ਮੰਨ ਗਈ, ਕੋਈ ਨਾ।
ਇੱਕ ਵਾਰੀ ਗਲਤੀ ਹੋ ਗਈ ਮੈਂ ਤਾਂ, ਮੈਂ ਤਾਂ ਤਾਈ ਦੇ ਕਹਿਣ ਤੇ ਕਰਿਆ ਸਾਰਾ ਕੁਝ।
ਬੇਬੇ ਤੂੰ ਫੇਰ ਵੀ ਤੇ ਦਇਆ ਕਰੀ ਜਾਨੀ ਐ।
ਕੋਈ ਨਾ ਪੁੱਤ, ਫੇਰ ਹੁਣ ਤੂੰ ਇਹ ਕਿੱਥੇ ਜਾਊਗੀ? ਦੇਖ ਕਵੇਲਾ ਹੋਇਆ ਪਿਆ ਪੁੱਤ, ਫਿਰ ਹੁਣ ਇਹ ਜਿਹੇ ਦੇਖ ਪੇਕੇ ਵੀ ਇਹਦੇ ਦੂਰ ਨੇ, ਕਿੱਥੇ ਜਾਊਗੀ?
ਮੈਂ ਤੈਨੂੰ ਐ ਕਹਤਾ ਨਾ ਵੀ ਅੱਜ ਤੋਂ ਬਾਅਦ ਮੈਂ ਬੇਬੇ ਨੂੰ ਕੋਈ ਕੰਮ ਨਹੀਂ ਕਰਾਉਂਦੀ। ਬੇਬੇ ਤੂੰ ਮੰਜੇ ਤੇ ਬਹਿ ਕੇ ਰੋਟੀ ਖਾਈ, ਮੈਂ ਤੇਥੋਂ ਬਿਮਾਰ ਤੋਂ ਕੰਮ ਕਰਾਇਆ, ਮੇਰੀ ਬਹੁਤ ਵੱਡੀ ਗਲਤੀ ਹੈ ਬੇਬੇ।
ਕੋਈ ਨਾ ਪੁੱਤ, ਐ ਤਾਂ ਕਿੰਨਾ ਕੁ ਮੈਥੋਂ ਬਣੂ, ਮੈਂ ਤੇਰੇ ਨਾਲ ਕਰਾਉਂਗੀ। ਤੂੰ ਪੁੱਤ ਹੁਣ ਮੈਂ ਤਾਂ ਸਾਰੇ ਹੀ ਮੇਰੇ ਤੇ ਛੱਡ ਕੇ ਵਗ ਜਾਨੀ ਆ, ਫਿਰ ਮੈਂ ਕੀ ਕਰਾਂ?
ਨਹੀਂ ਬੇਬੇ ਆ
ਚੱਲ ਚੱਲ ਖੜੀ ਹੋ, ਸਾਰੇ ਕੰਮ ਕਰ। ਜਿਵੇਂ ਮੇਰੀ ਮਾਂ ਤੇ ਜ਼ੁਲਮ ਕਰਦੀ ਰਹੀ ਐ ਨਾ, ਹੁਣ ਮੈਂ ਤੇਰੇ ਤੇ ਕਰੂੰ ਮਜਕਰ। ਆ ਜਾ ਇੱਧਰ।
ਨਾ ਫੇਰ ਫਸਲ ਹੋਣ ਲੱਗ ਜੂਗੀ ਜੇ ਤੂੰ ਜ਼ੁਲਮ ਕਰੇਗਾ ਮੇਰੇ ਤੇ।